ਮੈਂ ਭੇਜਦਾ ਦੂਜਾ ਬਾਹਰ ਭੇਜ। ਜਦੋਂ ਬਾਹਰ ਆਊਗਾ ਉਦੋਂ ਭੇਜੂ, ਜਦੋਂ ਬਾਹਰ ਆਊਗਾ ਫਿਰ ਭੇਜੂਗਾ, ਜਦੋਂ ਬਾਹਰ ਆਊਗਾ ਫਿਰ ਭੇਜੂ।
ਇਹ ਪੁਲਿਸ ਪੁਲਿਸ ਧੱਕਾ ਕਰ ਰਹੀ ਹੈ ਨਜਾਇਜ਼, ਕਿਸੇ ਬੰਦੇ ਨੂੰ ਅੰਦਰ ਨਹੀਂ ਜਾਣ ਦੇ ਰਹੀ। ਫਾਰਮ ਆਪ ਫੜ ਰਹੇ ਨੇ ਐਸਐਚਓ, ਡੀਐਸਪੀ, ਕਿਸੇ ਨੂੰ ਅੰਦਰ ਫਾਰਮ ਨਹੀਂ। ਝਾੜੂ ਵਾਲੇ ਬੈਠੇ ਨੇ, ਫਾਈਲਾਂ ਫੜ ਰਹੇ ਨੇ, ਲੇਡੀ ਦੀ ਬੇਇੱਜ਼ਤੀ ਕਰ ਰਹੇ ਨੇ, ਲੇਡੀਆਂ ਕੀ ਬੇਇੱਜ਼ਤੀ ਕਰ ਰਹੇ ਨੇ, ਫਾਰਮ ਆਪ ਫੜ ਰਹੇ ਨੇ।
ਅਕਾਲੀ ਵੀ ਆਈ।
ਭਾਈ ਜੀ, ਪਹਿਲੀ ਸਰਕਾਰ ਆ, ਪੁਲਿਸ ਨੂੰ ਭੁਗਤਣਾ ਪੈਣਾ ਸਾਰਾ। ਪਹਿਲਾਂ ਇਹ ਸਾਰੀ ਪੁਲਿਸ ਕਰਾ ਰਹੀ ਆ, ਜਿੰਨੇ ਵੀ ਚੋਣਾਂ ਹੋਈਆਂ ਡੀਐਸਪੀ ਨੇ ਸਾਰਾ ਗੰਦ ਪਾਇਆ।
ਐਮਐਲਏ ਸਾਹਿਬ, ਦੋ ਘੰਟੇ ਹੋ ਗਏ ਖਿਲਾਰੀਆਂ ਜਨਾਨੀਆਂ ਅੰਦਰ ਨਹੀਂ ਜਾਂਦੇ।
ਇਹ ਜਨਾਨੀਆਂ ਅੰਦਰ ਨਹੀਂ ਜਾਣ ਦੇ ਰਹੇ।
ਅੰਦਰ ਅੰਦਰ ਦੋਏ ਅੰਦਰ ਨੇ।
ਯਾਰ, ਗੰਦ ਪਾ ਰੱਖਿਆ ਸਰਕਾਰ ਨੇ, ਇਹ ਪੁਲਿਸ ਨੇ ਗੰਦ ਪਾਇਆ, ਸਰਕਾਰ ਨੇ ਕੀ ਪਾਇਆ? ਮੈਂ ਕਹਿੰਦਾ ਪੁਲਿਸ ਨੇ ਗੰਦ ਪਾਇਆ, ਸਰਕਾਰ ਦਾ ਕੀ ਰੋਲ ਆ? ਸਰਕਾਰ ਦਾ ਕੋਈ ਬੰਦਾ ਨਹੀਂ ਆ ਰਹੇ।
ਜਾਂਦੇ ਆ, ਜਾਂਦੇ ਆ, ਜਾਂਦੇ ਆ। ਹਾਂਜੀ, ਖਲਾਓ, ਖਲਾਉਨੇ। ਇੱਕ ਮਿੰਟ ਠਹਿਰ ਜਾਓ, ਹੁਣ ਮੈਂ ਅੰਦਰ ਪਤਾ ਤਾਂ ਕਰਕੇ ਆਵਾਂ। ਉਹ ਇੱਕ ਮਿੰਟ ਜੀ, ਇੱਕ ਮਿੰਟ ਜੀ, ਉਹ ਇੱਕ ਮਿੰਟ।
ਸਰ, ਸਵੇਰ ਦੇ ਖਲੋਤੇ।
ਇੱਕ ਮਿੰਟ ਮਾਤਾ ਜੀ, ਇੱਕ ਮਿੰਟ, ਮੈਂ ਤਾਂ ਹੀ ਆਇਆ, ਫੜੋ।
ਅੰਦਰ ਜਾ ਰਹੇ, ਉਹਨਾਂ ਨੂੰ ਬੰਦ ਕਰਿਆ ਗੇਟ।
ਮਸਲਾ ਕੀ, ਵੜਨ ਨਹੀਂ ਦੇ ਰਹੇ ਅੰਦਰ, ਫਾਈਲ ਜਮ੍ਹਾਂ ਕਰਾਣੀ ਹੈ।
ਕੀ ਕਹਿ ਰਹੇ ਆ?
ਵਾ ਖੋ ਦਰਵਾਜ਼ੇ ਨਹੀਂ ਖੋਲਦੇ। ਉਹ ਕਹਿੰਦੇ ਅਸੀਂ ਅਸੀਂ ਅੰਦਰ ਹੋਰ ਨਹੀਂ ਵੜ ਸਕਦਾ।
ਰਸ਼ ਹੈ ਨਹੀਂ ਅੰਦਰ। ਕਿਹੜਾ ਬੰਦ ਕੀਤਾ ਜੀ? ਕਿਹੜਾ ਬੈਠਾ?
ਇਹ ਪੁਲਿਸ ਪੁਲਿਸ ਧੱਕਾ ਕਰ ਰਹੀ ਹੈ ਨਜਾਇਜ਼, ਕਿਸੇ ਬੰਦੇ ਨੂੰ ਅੰਦਰ ਨਹੀਂ ਜਾਣ ਦੇ ਰਹੀ। ਫਾਰਮ ਆਪ ਫੜ ਰਹੇ ਨੇ ਐਸਐਚਓ, ਡੀਐਸਪੀ, ਕਿਸੇ ਨੂੰ ਅੰਦਰ ਫਾਰਮ ਨਹੀਂ। ਝਾੜੂ ਵਾਲੇ ਬੈਠੇ ਨੇ, ਫਾਈਲਾਂ ਫੜ ਰਹੇ ਨੇ, ਲੇਡੀ ਦੀ ਬੇਇੱਜ਼ਤੀ ਕਰ ਰਹੇ ਨੇ, ਲੇਡੀਆਂ ਕੀ ਬੇਇੱਜ਼ਤੀ ਕਰ ਰਹੇ ਨੇ, ਫਾਰਮ ਆਪ ਫੜ ਰਹੇ ਨੇ। ਅੰਦਰ ਕੋਈ ਸਰਕਾਰੀ ਬੰਦਾ ਨਹੀਂ, ਨਾ ਕਿਸੇ ਨੂੰ ਫੜਨ ਦੇ ਰਹੇ ਨੇ। ਸਵੇਰ ਦਾ ਕੋਈ ਇਹਨਾਂ ਨੇ ਫਾਰਮ ਨਹੀਂ ਭਰਨ ਦਿੱਤਾ।
ਕਦੇ ਇਹੋ ਜਿਹੇ ਮਾਹੌਲ ਨਹੀਂ ਬਣਿਆ, ਕਿਹੇ ਜਿਹੇ ਹਾਲਾਤ ਨਹੀਂ ਬਣੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਕਾਂਗਰਸ ਸਰਕਾਰ ਵੀ ਆਈ, ਅਕਾਲੀ ਵੀ ਆਈ।
ਭਾਈ ਜੀ, ਪਹਿਲੀ ਸਰਕਾਰ ਆ, ਪੁਲਿਸ ਨੂੰ ਭੁਗਤਣਾ ਪੈਣਾ ਸਾਰਾ। ਪਹਿਲਾਂ ਇਹ ਸਾਰੀ ਪੁਲਿਸ ਕਰਾ ਰਹੀ ਆ, ਜਿੰਨੇ ਵੀ ਚੋਣਾਂ ਹੋਈਆਂ, ਡੀਐਸਪੀ ਨੇ ਸਾਰਾ ਗੰਦ ਪਾਇਆ।
ਐਮਐਲਏ ਸਾਹਿਬ, ਦੋ ਘੰਟੇ ਹੋ ਗਏ, ਖਿਲਾਰੀਆਂ ਜਨਾਨੀਆਂ ਅੰਦਰ ਨਹੀਂ ਜਾਂਦੇ।
ਇਹ ਜਨਾਨੀਆਂ ਖੜੀਆਂ ਨੂੰ ਅੰਦਰ ਨਹੀਂ ਜਾਣ ਦੇ ਰਹੇ।
ਅੰਦਰ ਅੰਦਰ ਨੇ, ਦੋਏ ਅੰਦਰ ਨੇ, ਇੱਥੇ ਖਿਲਾਰੀਆਂ ਨੇ।
ਐਮਐਲਏ ਕੀ ਕੀ ਲੱਗਦਾ ਕਿ ਗੇਟ ਬੰਦ ਕਰਕੇ ਜਿਹੜਾ ਕ- ਕੰਮ ਕੀਤਾ ਜਾ ਰਿਹਾ ਹੈ, ਕੀ ਲੱਗਦਾ ਕਿ ਸਰਕਾਰ ਦੀ ਕੀ ਨੀਤੀ ਹੈ?
ਸਰਕਾਰ ਗੰਦ ਪਾ ਰੱਖਿਆ ਸਰਕਾਰ ਨੇ। ਇਹ ਪੁਲਿਸ ਨੇ ਗੰਦ ਪਾਇਆ, ਸਰਕਾਰ ਨੇ ਕੀ ਪਾਇਆ?
ਜੀ
ਮੈਂ ਕਹਿੰਦਾ ਪੁਲਿਸ ਨੇ ਗੰਦ ਪਾਇਆ, ਸਰਕਾਰ ਦਾ ਕੀ ਰੋਲ ਆ? ਸਰਕਾਰ ਦਾ ਕੋਈ ਬੰਦਾ ਨਹੀਂ ਆ ਉਰੇ।
ਜੀ।
ਹਾਂ,
ਇਹ ਪੁਲਿਸ ਨੇ ਗੰਦ ਪਾਇਆ।
ਨਹੀਂ, ਕਿਸ ਤਰ੍ਹਾਂ ਦੀ ਫਿਰ ਰਣਨੀਤੀ ਬਣਾਓਗੇ ਜੇ ਤੁਹਾਡੇ ਕਾਗਜ਼ ਨਹੀਂ ਭਰੇ ਦਿੱਤੇ ਜਾ ਰਹੇ?
ਮੈਂ ਕਿਹਾ ਜੀ ਮਰਾਂਗੇ ਮਰਾਂਗੇ, ਅੱਜ ਕੋਈ ਗੱਲ ਨਹੀਂ, ਕਾਗਜ਼ ਭਰਾਂਗੇ।
ਅੱਛਾ, ਕੈਂਡੀਡੇਟ ਦੇ।
ਹਾਂ,
ਸਾਰਿਆਂ ਦੇ ਕਾਗਜ਼ ਜਾਣ ਨਹੀਂ ਦਿੰਦੇ, ਅੰਦਰ ਉਹ ਖਿਲਾਰੀਆਂ ਨੇ ਸਾਰੇ ਸਵੇਰੇ ਅੱਠ ਵਜੇ ਦੀਆਂ, ਅੱਗੇ ਨਹੀਂ ਜਾਣ ਦਿੰਦੇ ਪਏ।
ਇਹ ਇਹ ਇਹ
ਬਲੇ ਸੋਨਿਹਾ।
ਹੋਇਆ ਤੁਹਾਡੇ ਨਾਲ ਕੀ ਮਸਲਾ ਹੋਇਆ?
ਐਸਐਸ ਸਾਹਿਬ ਸੀ ਸਵਰਨ ਸਿੰਘ, ਉਹ ਮੇਰੇ ਕੋਲ ਆਏ, ਪੰਜ ਛੇ ਬਾਉਂਸਰ ਸੀ ਉਹਨਾਂ ਨਾਲ, ਫਾਈਲ ਦੇ ਚੈਕਿੰਗ ਦੇ ਬਹਾਨੇ ਲੈ ਕੇ ਭੱਜ ਗਿਆ ਜੀ ਬਾਉਂਸਰ ਇੱਕ।
ਜੀ।
ਹਾਂਜੀ।
ਕੌਣ ਸੀ ਉਹ ਅੰਦਰ? ਕੋਈ ਪਛਾਣ ਹੋਈ ਹੈ ਤੁਹਾਨੂੰ?
ਨਹੀਂ ਜੀ, ਪਹਿਚਾਣ ਨਹੀਂ, ਉਹਨਾਂ ਦੀ ਪਛਾਣ ਸੀ, ਸਵਰਨ ਸਿੰਘ ਦੀ, ਐਸਐਚਓ ਸੀ।
ਜੀ।
ਹਾਂਜੀ, ਖੜੇ ਸੀ।
ਅੰਦਰ ਹੀ ਫਾਈਲ ਲੈ ਕੇ ਭੱਜੇ ਹੈ?
ਹਾਂਜੀ ਹਾਂ, ਪਾਰਕ 'ਚ ਹਾਂਜੀ।
ਤੇ ਫਾੜੀ ਹੈ ਫਾਈਲ ਕੀ ਅੰਦਰ ਹੀ ਹਜੇ ਰੱਖੀ?
ਭੱਜ ਗਏ ਸੀ ਲੈ ਕੇ।
ਠੀਕ ਹੈ।
ਕੀ ਲੱਗਦਾ ਪੰਜਾਬ ਪੁਲਿਸ ਦੇ ਸਾਹਮਣੇ ਤੁਹਾਡੀ ਫਾਈਲ ਖੋਈ ਗਈ ਹੈ?
ਹਾਂਜੀ ਹਾਂ, ਸ਼ਰੇਆਮ, ਹਾਂਜੀ।
ਕੋਈ ਅ- ਅੰਦਰ ਤੁਸੀਂ ਕਿਹਾ ਕਿ ਹਾਂ ਸਾਡੇ ਫਾਈਲ ਫੜੋ?
ਹਾਂਜੀ, ਮੈਂ ਸਾਰਿਆਂ ਨੂੰ, ਉਹ ਸੀ ਡੀਸੀ ਸਾਹਿਬ ਸੀ ਤੇ ਇੰਚਾਰਜ ਸਾਹਿਬ ਸੀ ਆ।
ਹੂੰ।
ਹਾਂਜੀ, ਇਹਨਾਂ ਨੂੰ ਸਾਰਿਆਂ ਨੂੰ ਕਿਹਾ ਜੀ, ਉਹ ਲੈ
ਜੀ।
ਕਿ ਕਿਹੜੀ ਪਾਰਟੀ ਤੋਂ ਤੁਸੀਂ ਫਾਰਮ ਭਰ ਰਹੇ ਸੀ?
ਕੇ ਰੁਕੋ। ਅਸੀਂ ਕਾਂਗਰਸ ਤੋਂ।
ਕਿਹੜੇ ਅਹ, ਇਲਾਕੇ ਦਾ ਫਾਰਮ ਭਰ ਰਹੇ ਸੀ ਤੁਸੀਂ? ਕੀ ਕਿਹੜਾ ਪਿੰਡ ਤੋਂ?
ਬਲਾਕ ਸ- ਬਲਾਕ ਸੰਮਤੀ ਪਿੰਡ ਭੈਰ ਕਲਾਂ ਤੋਂ।
ਭੈਰ ਕਲਾਂ ਤੋਂ।
ਹਾਂਜੀ।
ਕੀ ਹੁਣ ਲੱਗਦਾ ਕਿ ਜਿਹੜੇ ਐਵੇਂ ਦੀ ਨੀਤੀ ਸਰਕਾਰ ਅਪਣਾ ਰਹੀ ਹੈ, ਕੀ ਮੈਸੇਜ ਜਾ ਰਿਹਾ ਲੋਕਾਂ ਦੇ ਵਿੱਚ?
ਹਾਂਜੀ, ਬਹੁਤ ਗੰਦੀ ਨੀਤੀ ਹੈ ਜੀ ਇਹਨਾਂ ਦੀ, ਪਤਾ ਹੀ ਸਾਰਿਆਂ ਨੂੰ, ਸ਼ਰੇਆਮ। ਹਾਂਜੀ।
ਹੁਣ ਕਿੱਦਾਂ ਦੇਖਦੇ ਹੋ, ਦੋ ਦਿਨ ਰਹਿ ਗਏ ਫਾਰਮ ਭਰਨ ਦੇ, ਤੁਹਾਡੀ ਫਾਈਲ ਖੋਹ ਲਈ ਗਈ ਦੀ, ਹੁਣ ਟਾਈਮ ਹੈ ਜਾਂ ਕੀ ਕਰੋਗੇ? ਹੁਣ ਤੁਹਾਨੂੰ ਗੇਟ ਦੇ ਅੰਦਰ ਵੀ ਨਹੀਂ ਜਾਣ ਦੇ ਰਹੇ, ਕਿੱਦਾਂ ਉਮੀਦਵਾਰ ਲੜੋਗੇ ਜਾਂ ਕੀ ਕੀ ਕੋਈ ਰਣਨੀਤੀ ਰਹੂਗੀ?
ਹਾਂਜੀ ਹਾਂ, ਅਸੀਂ ਕੱਲ ਤੋਂ ਦੁਆ- ਹਾਂਜੀ ਹਾਂ, ਦੁਬਾਰਾ ਤੋਂ ਫਾਈਲ ਤਿਆਰ ਕਰਾਂਗੇ ਕੱਲ ਤੋਂ ਅਸੀਂ। ਹਾਂਜੀ ਹਾਂ, ਡਟੇ ਹਾਂ ਪੂਰੇ ਅਸੀਂ।
ਠੀਕ ਹੈ, Thank you.
ਹਾਂਜੀ ਹਾਂ।
ਧੱਕਾ ਲ- ਲੱਗ ਰਿਹਾ ਤੁਹਾਨੂੰ ਸਰਕਾਰ ਦਾ?
ਅੱਜ ਜਿਹੜੀ ਚੋਣ ਹੋ ਰਹੀ ਹੈ ਨਾ, ਇਹ ਲੋਕਤੰਤਰ ਦਾ ਘਾਣ ਹੈ ਇੱਕ ਇਲੈਕਸ਼ਨ ਦੇ ਡਾਕਾ।
ਜੀ।
ਇੱਥੇ ਤਿੰਨ ਸੌ ਸੱਤ ਦੇ ਭਗੌੜੇ ਜਿਹੜੇ ਗੁਰਲਾਲ ਦੇ ਰਿਸ਼ਤੇਦਾਰ ਨੇ ਜੋਧਾ, ਅੰਦਰ ਪੂਰੇ ਗੈਂਗਸਟਰ ਲਈ ਬੈਠੇ ਪੰਦਰਾਂ ਵੀਹ ਭਗੌੜੇ ਨੇ ਜਿਨ੍ਹਾਂ ਦੇ ਤਿੰਨ ਸੌ ਸੱਤ ਦੇ ਪਰਚੇ ਨੇ।
ਜੀ।
ਡੀਐਸਪੀ ਨੇ ਆਪਣੀ ਸੁਰੱਖਿਆ ਹੇਠ ਰੱਖੇ ਹੋਏ ਨੇ।
ਜੀ।
ਸਵਰਨ ਸਿੰਘ ਐਸਐਚਓ ਉਹਨਾਂ ਦੇ ਨਾਲ ਆ।
ਜੀ।
ਸਾਡੀਆਂ ਜਿਹੜੀਆਂ ਸਾਡੀ ਭੈਣ, ਸਾਡੀ ਛੋਟੀ ਭੈਣ ਪਰਚੇ ਭਰਨ ਗਈ ਸੀ, ਇਹ ਤੋਂ ਸਵਰਨ ਸਿੰਘ ਦੇ ਨਾਲ ਗੈਂਗਸਟਰ ਉਹ ਖੜਿਆ ਸੀ, ਬਾਕਸਰ ਗੈਂਗਸਟਰ, ਉਹ ਫਾਈਲ ਖੋਹ ਕੇ ਲੈ ਗਿਆ।
ਜੀ। ਹੂੰ। ਹੂੰ।
ਇਹ ਸਾਡਾ ਜਵਾਨ ਫਾਈਲ ਭਰਨ ਗਿਆ ਸੀ, ਇਹਦੀ ਫਾਈਲ ਖੋਲੀ ਅੰਦਰ ਉਹਨਾਂ ਨੇ ਇੰਨੀ ਗੁੰਡਾਗਰਦੀ ਮਚਾਈ ਰੱਖੀ ਆ, ਕੋਈ ਲੋਕਤੰਤਰ ਦਾ ਪੂਰਾ ਘਾਣ ਆ।
ਜੀ।
ਅੱਜ ਆਪਾਂ ਕਹਿ ਸਕਦੇ ਹਾਂ ਵੀ ਜਿੰਨੇ ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਜ਼ਾਰਾਂ ਕੁਰਬਾਨੀਆਂ ਦੇ ਕੇ ਲੋਕਾਂ ਨੇ ਦੇਸ਼ ਆਜ਼ਾਦ ਕਰਾਇਆ ਸੀ, ਇੱਕ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਸੀ, ਚੋਣ ਦਾ ਅਧਿਕਾਰ।
ਜੀ। ਜੀ।
ਸਾਡੇ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਸੰਵਿਧਾਨ ਲਿਖਿਆ ਸੀ, ਉਹਦੇ 'ਚ ਇੱਕ ਚੋਣ ਸ਼ਕਤੀ ਸੀ ਵੀ ਜਿਹਨੂੰ ਮਰਜ਼ੀ ਜਿਤਾ ਸਕਦਾ, ਜਿਹਨੂੰ ਮਰਜ਼ੀ ਹਰਾ ਸਕਦਾ, ਜਿਹਨੂੰ ਮਰਜ਼ੀ ਗੱਦੀ ਤੇ ਬਿਠਾ ਸਕਦਾ।
ਜੀ।
ਪਰ ਜਦੋਂ ਦੀ ਇਹ ਲੋ- ਇਹ ਝਾੜੂ ਦੀ ਸਰਕਾਰ ਆਈ ਆ, ਅੱਜ ਤੱਕ ਸੱਤਰ ਸਾਲਾਂ ਜਿੰਨੀਆਂ ਵੀ ਚੋਣਾਂ ਹੋਈਆਂ, ਕਦੇ ਇਲੈਕਸ਼ਨ ਲੁੱਟੀ ਨਹੀਂ ਗਈ, ਇਲੈਕਸ਼ਨ ਦੇ ਡਾਕਾ ਨਹੀਂ ਪੈ ਗਿਆ। ਮਾੜੇ ਮੋਟੇ ਹੁੰਦੇ ਸੀ ਰੌਲੇ ਰੱਪੇ, ਪਰ ਇਵੇਂ ਨਹੀਂ ਹੁੰਦਾ ਸੀ ਵੀ ਕਿਸੇ ਨੂੰ ਕਾਗਜ਼ ਭਰਨ ਦਾ ਅਧਿਕਾਰ ਹੀ ਨਾ ਹੋਵੇ। ਪੜ੍ਹੀ ਲਿਖੀ ਕੁੜੀ ਆ, ਅਨਪੜ੍ਹ ਨਹੀਂ ਹੈ, ਪੜ੍ਹਿਆ ਲਿਖਿਆ ਮੁੰਡਾ ਅੰਦਰ ਫਾਈਲ ਲੈ ਕੇ ਜਾ ਰਹੇ ਆ, ਪੁਲਿਸ ਦਾ ਗੇਟ ਦੇ ਅੰਦਰ ਪਹਿਰਾ, ਐਸਪੀ ਉਰੇ ਘੁੰਮ ਰਹੀ ਆ, ਅਫਸਰ ਇੱਥੇ ਘੁੰਮ ਰਹੇ ਨੇ, ਡੀਐਸਪੀ ਇੱਥੇ ਖੜੇ, ਐਸਐਚਓ ਇੱਥੇ ਖੜੇ ਨੇ, ਇਹਨਾਂ ਦੇ ਸਾਹਮਣੇ ਫਾਈਲਾਂ ਖੋਹ ਰਹੇ ਨੇ, ਇਹਨਾਂ ਦੇ ਸਾਹਮਣੇ ਪੁਲਿਸ ਫਾਈਲਾਂ ਖੁਹਾ ਰਹੀ ਆ। ਕੀ ਤੁਸੀਂ ਇਸ ਦੇ- ਇਸ ਤੋਂ ਕਰੋ, ਇਸ ਸੂਬੇ ਤੋਂ ਕਰੋਗੇ ਕੀ?
ਜਲਾਲਪੁਰ, ਤੁਸੀਂ ਵੀ ਸਰਕਾਰਾਂ ਹੰਡਾਈ ਹੈ, ਤੁਸੀਂ ਆਪ ਖੁਦ ਗੇਟ ਟੱਪ ਕੇ ਗਏ ਹੋ, ਕੀ ਲੱਗਦਾ ਕਿ ਸਰਕਾਰ ਜਿਹੜੀ ਫਾਰਮ ਕੀ ਡਰ ਦਾ ਮਾਹੌਲ ਹੈ ਸਰਕਾਰ ਦੇ ਅੰਦਰ ਕਿ ਕਿਤੇ ਸਾਡੇ ਕੈਂਡੀਡੇਟ ਡਰ ਨਾ ਜਾਣ?
ਬਾਈ ਜੀ, ਇਹਨਾਂ ਤੋਂ ਕੈਂਡੀਡੇਟ ਨਹੀਂ ਲੱਭੇ। ਇਹਨਾਂ ਨੇ ਇੱਕੋ ਲੋਕਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਇਲੈਕਸ਼ਨ ਲੜਨੀ ਪੈਣੀ, ਬਿਨਾਂ ਮੁਕਾਬਲੇ ਜਿਤਾਵਾਂਗੇ। ਇਹ ਬਿਨਾਂ ਮੁਕਾਬਲੇ ਜਿਤਾਉਣ ਦੇ ਹੈਗੇ ਆ। ਮੈਂ ਅੱਜ ਵੀ ਕਹਿੰਦਾ, ਇਹ ਪੁਲਿਸ ਵਾਲੇ ਇੱਕ ਸਾਲ ਬਾਅਦ ਇਹ ਇਹੀ ਥਾਣੇ ਦੇ ਅੰਦਰ ਹੋਣਗੇ ਐਸਐਚਓ।
ਜੀ।
ਇਹਨਾਂ ਦੇ ਵੀ ਜੇ ਅੱਜ ਇਹ ਝੂਠੇ ਪਰਚੇ ਕਰਕੇ ਸਾਡੇ ਕੈਂਡੀਡੇਟਾਂ ਨੂੰ ਅੰਦਰ ਭੇਜ ਸਕਦੇ ਆ, ਕੱਲ ਨੂੰ ਇਸੇ ਤਰ੍ਹਾਂ ਇਹਨਾਂ ਨੇ ਸਾਨੂੰ ਝੂਠੇ ਪਰਚੇ ਕਰਨ ਸਿਖਾਤਾ ਵੀ ਝੂਠੇ ਪਰਚੇ ਕੀ ਹੁੰਦੇ ਆ। ਇੱਕ ਬੰਦਾ ਫੜੋ, ਦਸਾਂ ਤੇ ਪਰਚਾ ਕਰ ਦਿਓ ਉਹਦੇ ਨਾਮ ਤੇ। ਇਹੀ ਐਸਐਚਓ, ਇਹੀ ਪੁਲਿਸ ਇਹਨਾਂ ਹੀ ਥਾਣੇ 'ਚ ਹਵਾਲਾਤ 'ਚ ਬੰਦ ਹੋਊਗੀ। ਇਹੀ ਡੀਐਸਪੀ ਚੀਮਾ ਇਸੇ ਥਾਣੇ ਜਾਊਗਾ। ਅੱਜ ਜਿੰਨੀ ਜਿਹੜੀ ਜਿਹੜੀ ਇਹਨਾਂ ਨੇ ਅਫ- ਅਫਸਰ ਨੇ ਕਰਪਸ਼ਨ ਕਰੀ ਆ, ਇੱਕ ਇੱਕ ਪੈਸਾ ਹਿਸਾਬ ਕਿਤਾਬ ਲਵਾਂਗੇ ਤੇ ਥਾਣੇ 'ਚ ਬੰਦ ਕਰਕੇ। ਅੱਜ ਜਿਹੜੇ ਅੰਦਰ ਅਫਸਰ ਬੈਠੇ ਨੇ, ਚਾਹੇ ਕੋਈ ਐਕਸੀਨ ਚ ਕੋਈ ਵੀ ਆ, ਜਿਨ੍ਹਾਂ ਨੇ ਕਾਗਜ਼ ਲੈਣ ਤੋਂ ਇਨਕਾਰੀ ਕਰੀ ਆ, ਨੁਕਸ ਕੱਢ ਕੱਢ ਕੇ ਬਾਹਰ ਭੇਜੇ ਨੇ, ਫਾਈਲਾਂ ਖੋਲੋ ਇਹਨਾਂ ਦੀਆਂ। ਇਹ ਅਫਸਰਾਂ ਨੇ ਪੰਜਾਬ 'ਚ ਹੀ ਨੌਕਰੀਆਂ ਕਰਨੀਆਂ, ਸਰਕਾਰ ਕਿਸੇ ਦੇ ਵੀ ਆ ਜੇ। ਮੇਰਾ ਕਹਿਣ ਦਾ ਭਾਵ ਇਹਨਾਂ ਨੇ ਦੁਬਾਰਾ ਇੱਥੇ ਇਹਨਾਂ ਨੂੰ ਪੰਜਾਬ 'ਚ ਜਗ੍ਹਾ ਨਹੀਂ ਮਿਲਣੀ।
ਜੀ।
ਤੁਸੀਂ ਗੇਟ ਟੱਪ ਕੇ ਗਏ ਹੋ, ਤੁਹਾਨੂੰ ਅੱਗੇ ਹੋਰ ਜਾਣ ਨਹੀਂ ਦਿੱਤਾ ਹੈਗਾ?
ਦੇਣ ਹੀ ਦਿੰਦੇ, ਖੜੇ ਨੇ ਸਾਰੇ ਡਾਂਗ ਲੈ ਕੇ, ਗੈਂਗਸਟਰ ਬੈਠੇ ਨੇ ਅੰਦਰ। ਇਹ ਇਹ ਡਰਦੇ ਨੇ ਵਿੱਚ ਟਕਰਾਓ ਨਾ ਹੋ ਜਾਏ ਇਹਨਾਂ ਦਾ ਆਪਸ ਦੇ ਵਿੱਚ। ਡੀਐਸਪੀ ਜਦੀ ਮੋੜ ਲੈਂਦਾ।
ਕੀ ਅਗਲਾ ਐਕਸ਼ਨ ਪਲਾਨ ਕੀ ਹੋਏਗਾ? ਕਾਂਗਰਸ ਪਾਰਟੀ ਦਾ ਤੁਸੀਂ ਨੁਮਾਇੰਦਾ, ਕੀ ਲੱਗਦਾ ਕੀ ਐਕਸ਼ਨ ਪਲਾਨ ਕਰਨ ਲੱਗੇ ਹੋ ਅਗਲੇ?
ਐਕਸ਼ਨ ਤਾਂ ਇਹਨਾਂ ਦਾ ਕੀ ਐਕਸ਼ਨ ਆ? ਲਟੇਰੇ ਲਟੇਰੇ ਹੈਗੇ, ਲਾ- ਜਿਹੜੇ ਡਾਕੂ ਹੁੰਦੇ ਆ, ਡਾਕੂਆਂ ਦਾ ਕੀ ਐਕਸ਼ਨ ਹੁੰਦਾ? ਡਾਕੂ ਜੁੱਤੀ ਨਾਲ ਸੁਧਰਦੇ ਆ। ਜਦੋਂ ਟਾਈਮ ਆਊਗਾ ਫਿਰ ਜੁੱਤੀ ਨਾਲ ਸੁਧਾਰਾਂਗੇ ਇਹਨਾਂ ਨੂੰ। ਇਹ ਡੈਰੀ ਤਾਂ ਲੱਗੀ ਹੋਈ ਹੈ ਜੀ।
ਤੁਸੀਂ ਵੀ ਕੋਈ ਡਾਇਰੀ ਲਾਓਗੇ ਜੀ ਫਿਰ?
ਸੁਖਬੀਰ ਬਾਦਲ ਕੀ ਕਰੋ ਸਾਰੇ, ਮੈਂ ਕਹਿੰਦਾ ਕੋਈ ਸਰਕਾਰ ਆ ਜੇ ਇਹਨਾਂ ਨੂੰ ਨਹੀਂ ਬਖਸ਼ੂਗੀ। ਇਹ ਬੰਦੇ ਬਖਸ਼ਣ ਦੇ ਯੋਗ ਵੀ ਨਹੀਂ ਹੈ। ਮੈਂ ਕਹਿੰਦਾ ਇਹ ਮੁਲਾਜ਼ਮ ਨਹੀਂ ਬਖਸ਼ਣ ਦੇ ਯੋਗ ਜਿਹੜੇ ਚੋਣਾਂ ਕਰਾ ਰਹੇ ਨੇ ਔਰ ਜਿਹੜੇ ਅਫਸਰ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਦੇਖ ਰਹੇ ਨੇ। ਬਾਈ ਜੀ, ਕਦੇ ਹੋਇਆ ਡੀਐਸਪੀ ਨੇ ਆਪਣੀ ਇੰਨੀ ਕੁ ਇਮੇਜ ਖਰਾਬ ਕਰਤੀ ਪੁਲਿਸ ਨੇ, ਤਿੰਨ ਸੌ ਸੱਤ ਦੇ ਭਗੌੜੇ ਉਹਦੇ ਨਾਲ ਬੈਠੇ ਚਾਹ ਪੀ ਰਹੇ ਨੇ, ਉਹਨਾਂ ਦੇ ਨਾਲ ਬਿਠਾ ਕੇ ਅਹ, ਫਾਈਲਾਂ ਖੋਹ ਰਹੇ ਨੇ। ਇਹ ਕਾਹਦਾ ਲੋਕਤੰਤਰ ਹੋਇਆ?
ਜੀ, ਕਿੱਦਾਂ ਦੇਖਦੇ ਹੋ? ਅਕਾਲੀ ਸਰਕਾਰ ਵੀ ਲਈ, ਤੁਹਾਡੀ ਵੀ ਸਰਕਾਰ ਰਹੀ, ਲੇਕਿਨ ਇਹ ਨਵੀਂ ਰੀਤੀ ਹੈ ਜਿਹੜੇ ਕਾਗਜ਼ ਪਾੜਨ ਦੀ, ਇਹਨੂੰ ਕਿੱਦਾਂ ਦੇਖਦੇ ਹੋ?
ਮੈਂ ਵੀਰੇ ਸੱਤਰ ਸੱਤਰ ਸਾਲਾਂ ਚ ਮੈਂ ਨਹੀਂ ਕੋਈ ਇਤਨਾ ਕਾਗਜ਼ ਫਾੜਦਾ ਦੇਖਿਆ। ਇੱਥੇ ਅਕਾਲੀਆਂ ਦੀ ਸਰਕਾਰ ਵੀ ਰਹੀ ਆ ਦਸ ਸਾਲ, ਇਹ ਨਹੀਂ ਹੁੰਦਾ ਕੋਈ ਕਾਗਜ਼ ਅੰਦਰੋਂ ਗੇਟ ਤੋਂ ਖੋਹ ਕੇ ਲੈ ਜਾਊਗਾ, ਇਹ ਨਹੀਂ ਕਿਤੇ ਹੋਇਆ ਫਾਈਲ ਕੈਂਸਲ ਹੋ ਜਾਊਗੀ। ਇਸ ਕਰਕੇ ਮੈਂ ਕਹਿੰਦਾ ਕਿਸੇ ਵੀ ਸਰਕਾਰ ਨੇ ਇਹ ਕ- ਕੰਮ ਨਹੀਂ ਕੀਤਾ ਜਿਹੜਾ ਇਹਨਾਂ ਨੇ ਕਰਿਆ।
ਮੈਂ ਲੱਗਦਾ ਤੁਸੀਂ ਅਫਸਰਾਂ ਦੇ ਨਾਮ ਲੈ ਰਹੇ ਹੋ ਵੀ ਅੰਦਰ ਜਿਹੜੇ ਆ ਗੁੰਡੇ ਬਿਠਾ ਰੱਖੇ ਆ, ਗੈਂਗਸਟਰ ਬਿਠਾ ਰੱਖੇ ਆ। ਦੂਜੇ ਪਾਸੇ ਪੁਲਿਸ ਲਗਾਤਾਰ ਗੈਂਗਸਟਰਾਂ ਦੇ ਇਨਕਾਊਂਟਰ ਕਰ ਰਹੀ ਹੈ। ਕੀ ਲੱਗਦਾ ਬੜਾਵਾ ਦੇ ਰਹੀ ਹੈ ਪੰਜਾਬ ਪੁਲਿਸ?
ਹੈ ਹੀ ਗੈਂਗਸਟਰ ਇਹਨਾਂ ਦੇ ਸਾਰੇ। ਉਹਨਾਂ ਕਾਊਂਟਰ ਐਨਕਾਊਂਟਰ ਦੇ ਇਹਨਾਂ ਕੰਮ ਲੈ ਕੇ ਬਾਅਦ ਚ ਉਹਨਾਂ ਨੇ ਐਨਕਾਊਂਟਰ ਕਰ ਲਿਆ, ਸਾਡੇ ਭੇਤ ਨਾ ਖੁੱਲ ਜੇ। ਪਹਿਲਾਂ ਤੇ ਬੰਦੇ ਮਰਾਣਗੇ, ਮੁੜ ਕੇ ਨਾ ਐਨਕਾਊਂਟਰ ਕਰ ਦੇਣਗੇ। ਪਹਿਲਾਂ ਤੋਂ ਕੰਮ ਲੈਣਗੇ ਸਾਰਾ ਕੰਮ ਲੈ ਕੇ, ਜਦੋਂ ਕੰਮ ਉਹ ਕੰਮ ਲੈ ਆਏ ਨੇ ਵੀ ਹੁਣ ਸਾਡੀ ਬਦਨਾਮੀ ਨਾ ਹੋ ਜੇ, ਮੁੜ ਕੇ ਉਹਨਾਂ ਐਨਕਾਊਂਟਰ ਕਰ ਦਿੰਦੇ ਆ।
ਠੀਕ ਹੈ ਹੁਣ।
ਸਰ, ਮੇਰਾ ਪਿੰਡ ਖਾਨਪੁਰ ਗੰਡਿਆ ਜੀ। ਮੈਂ ਬਲਾਕ ਸੰਮਤੀ ਚੋਣ ਲੜ ਰਿਹਾ ਸੀ ਗੁਰਧਿਆਨ ਸਿੰਘ ਖਾਨਪੁਰ ਗੰਡਿਆ ਤੋਂ ਜੀ,
ਕਿਹੜੀ ਪਾਰਟੀ ਤੋਂ?
ਕੀ ਹੋਇਆ ਅੰਦਰ ਹੁਣ ਜੋ ਅੰਦਰ ਗਏ ਹੋ?
ਕਾਂਗਰਸ ਪਾਰਟੀ ਤੋਂ ਜੀ। ਸਰ, ਜਿਵੇਂ ਅੰਦਰੋਂ ਅ, ਮੁੰਡਾ ਨਿਕਲਿਆ ਜੀ, ਕਿ ਮੈਂ ਸੋਚਿਆ ਵੀ ਚਲੋ ਅਫਸਰ ਹੈ, ਉਹ ਕਹਿੰਦਾ ਵੀ ਫਾਈਲ ਚੈੱਕ ਕਰਨੀ। ਫਾਈਲ ਚੈੱਕ ਕਰਦਾ ਕਰਦਾ ਨੀਚੇ ਉਤਰਿਆ ਜੀ, ਨਾਲ ਦੀ ਨਾਲ ਅ, ਭਿ- ਭੱਜ ਗਈ ਪਿੱਛੇ ਉਹ।
ਕੌਣ ਸੀ ਅੰਦਰ ਮੁੰਡਾ? ਕੋ ਅੰਦਰ ਮੁੰਡੇ ਬਿਠਾਏ ਪਏ ਅੰਦਰ?
ਮੈਨੂੰ ਉਹਦੇ ਮੁੰਡੇ ਦੀ ਪਛਾਣ ਨਹੀਂ, ਪਰ ਮੈਨੂੰ ਇੰਨਾ ਪਤਾ ਵੀ ਪਿੱਛੇ ਨਾ ਜੋਧਾ ਬੈਠਿਆ ਜੀ, ਰਣਜੋਤ ਸਿੰਘ ਜੋਧਾ ਬਾਈ ਪਿੱਛੇ ਬੈਠਿਆ ਜੀ, ਜਿਹੜਾ ਗੁਰਲਾਲ ਗੁਰਲਾਲ ਦਾ ਭਰਾ ਹੈ, ਬੂਆ ਬੂਆ ਦਾ ਮੁੰਡਾ ਜੀ ਨਾ ਜੀ।
ਜੀ। ਹੂੰ ਜੀ।
ਉਹ ਅੰਦਰ ਬੈਠਿਆ, ਉਹੀ ਕੰਮ ਕਰਾ ਰਹੇ ਸਾਰਾ ਜੀ।
ਫਾਈਲ ਲੈ ਕੇ ਤੁਹਾਡੇ ਫਾੜ ਕੇ ਅੱਗੇ ਭੱਜੇ ਆ ਜੀ?
ਫਾੜੀ ਨਹੀਂ ਜੀ, ਫਾੜੀ ਕੁਛ ਨਹੀਂ, ਫਾਈਲ ਉਹਨਾਂ ਕੋਲੇ ਹੈ।
ਹਾਂ
ਜੇ ਚਲੋ ਇਹ ਪ੍ਰਸ਼ਾਸਨ ਅਹ, ਚਾਹਣ ਤਾਂ ਮੇਰੀ ਫਾਈਲ ਮਿਲ ਸਕਦੀ ਅੰਦਰੋਂ। ਅੰਦਰੋਂ ਹੀ ਫਾਈਲ ਹੈ ਜੀ, ਅੰਦਰੋਂ ਕਿੱਥੇ ਚਲੀ ਗਈ ਫਾਈਲ ਹੋਈ? ਜਦੋਂ ਐਡਾ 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 ਅਹ, ਪੁਲਿਸ ਮੁਲਾਜ਼ਮ ਸਾਡੇ ਨੇ ਸਾਰੇ ਅੰਦਰ ਨੇ, ਕਿ ਕੌਣ ਲੈ ਕੇ ਭੱਜੂਗਾ ਜੀ?
ਤੁਸੀਂ ਕੀ ਅੰਦਰ ਆਵਾਜ਼ ਚੁੱਕੀ ਕਿਸੇ ਐਸਐਚਓ ਨੂੰ, ਕੋਈ ਕਿਸੇ ਨੇ ਐਸਆਈ ਨੂੰ ਪਏ ਕਿਹਾ ਤੁਸੀਂ ਕੀ ਕਰ?
ਸਰ, ਅਹ, ਇਹ ਚੀਮਾ ਸਾਹਿਬ ਜੀ ਵੀ, ਸਵਰਨ ਸਿੰਘ ਐਸਐਚਓ ਹੋ ਗਏ ਤੇ ਮੈਡਮ ਆਏ ਮੈਡਮ ਆਏ ਸੀ, ਉਹਨਾਂ ਨੂੰ ਵੀ ਕਹੀ, ਉਹ ਕਹਿੰਦੇ ਆਜੋ ਆਜੋ। ਮੈਂ ਸਰ ਨੂੰ ਲੈ ਗਿਆ, ਇਹਨਾਂ ਨੂੰ ਵੀ ਨੀ ਪਿੱਛੇ ਜਾਣ ਦੇ ਐਮਐਲਏ ਸਾਹਿਬ ਨੂੰ ਜੀ।
ਜੀ।
ਕਹਿੰਦੇ ਵੀ ਤੁਸੀਂ ਇੱਧਰ ਹੀ ਆਜੋ ਜੀ, ਇਹਨਾਂ ਨੂੰ ਵੀ ਪਿੱਛੇ ਜਾਣ ਦੇ ਆ ਜੀ। ਹੁਣ ਪਿ-
ਕੀ ਲੱਗਦਾ ਕਿਵੇਂ ਦੀ ਨੀਤੀ ਪੰਜਾਬ ਸਰਕਾਰ ਤੇ ਜਿਹੜੀ ਐਮਐਲਏ ਬਣਾ ਰਹੇ ਆ?
ਉਹਨੀ ਦੀ ਤੁਹਾਡੇ ਸਾਹਮਣੇ ਹੈ ਜੀ, ਬੁਰਾ ਹਾਲ ਹੈ। ਇਹ ਕਾਗਜ਼ ਨਹੀਂ ਭਰਦੇ। ਇੱਕ ਆਪਣੇ ਕੋਲ ਵੋਟ ਸੀ, ਇੱਕ ਲੋਕਤੰਤਰ ਇਹੀ ਸੀ ਆਪਾਂ ਨੂੰ ਵੀ ਆਪਾਂ ਆਪਣਾ ਨੁਮਾਇੰਦਾ ਚੁਣ ਸਕਦੇ ਹਾਂ।
ਹੂੰ
ਜੇ ਆਪਾਂ ਨੂੰ ਇਹੀ ਨਹੀਂ ਮਿਲੇਗਾ, ਆਪਾਂ ਕਰ ਕਿਆ ਸਕਦੇ ਹਾਂ ਬਾਈ ਜੀ?
ਹੂੰ
ਤੁਸੀਂ ਆਪ ਸਾਰੇ ਸਾਰੇ ਜਾਣੋ, ਇਹਨਾਂ ਨੇ ਚਾਰ ਸਾਲਾਂ ਤੁਹਾਨੂੰ ਤੁਹਾਨੂੰ ਪਤਾ ਵੀ ਕਿਆ ਕੁਝ ਕਰਦੇ ਆ।
ਹੂੰ।
ਬੁਰਾ ਹਾਲ ਕਰਦੇ ਇਹਨਾਂ ਨੇ ਪੰਜਾਬ ਦਾ, ਬੇੜਾ ਗਰਕ ਕਰਦੇ ਆ।
ਹੁਣ ਅਗਲਾ ਕੀ ਕਰੋਗੇ ਐਕਸ਼ਨ? ਕੀ ਆਉਣ ਵਾਲੇ ਟਾਈਮ ਫਾਰਮ ਦੁਬਾਰਾ ਭਰੋਗੇ ਆਪਾਂ?
ਨਹੀਂ ਸਰ, ਹਾਂ, ਕੋਸ਼ਿਸ਼ ਕਰਦੇ ਹਾਂ, ਦੁਬਾਰੇ ਭਰਾਂਗੇ ਜੀ। ਹਾਂ ਜੀ।
ਪਾਰਟੀ ਪ੍ਰਧਾਨ ਦੇ ਅੱਗੇ ਗੱਲ ਚੱਕੋਗੇ ਇਹ ਵਾਲੀ ਗੱਲ?
ਹਾਂਜੀ
ਪਾਰਟੀ ਪ੍ਰਧਾਨ ਨੂੰ ਦੱਸੋਗੇ ਇਹ ਗੱਲ ਕਾਂਗਰਸ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਦੱਸਾਂਗੇ ਜੀ।